ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੋਂ DPC Punjabi ਦਾ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਅੱਜ ਦੀ ਇਸ ਕਹਾਣੀ ਦੇ ਵਿੱਚ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਪਾਣੀਆਂ ਦੀ। ਤੁਹਾਨੂੰ ਦੱਸ ਦਈਏ ਕਿ ਬਹੁਤ ਸਮੇਂ ਪਹਿਲਾਂ ਜਿਹੜਾ ਆ ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਆ ਉਹ ਘਰ ਘਰ ਦੇ ਵਿੱਚ ਨਲਕੇ ਹੁੰਦੇ ਸੀ। ਨਲਕਿਆਂ ਦਾ ਪਾਣੀ ਲੋਕ ਪੀਂਦੇ ਸੀ ਤੇ ਜੀਵਨ ਵੀ ਸਵਸਥ ਸੀ, ਕਿਉਂਕਿ ਪਾਣੀ ਹੀ ਇੱਕ ਜਿਹੜਾ ਆ ਜੀਵਨ ਆ। ਦੂਸਰੀ ਗੱਲ ਜਿਹੜੀ ਅੱਜ ਕਰਨ ਵਾਲੇ ਆ ਕਿ ਨਲਕਿਆਂ ਦੇ ਪਾਣੀਆਂ ਤੋਂ ਬਾਅਦ ਆ ਪਿੰਡਾਂ ਦੇ ਵਿੱਚ ਬਹੁਤ ਸਮਾਂ ਪਹਿਲਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਜਿਹੜੇ ਨੇ ਪਾਣੀ ਦੇ ਟੈਂਕ, ਟੈਂਕੀਆਂ ਜਿਹੜੀਆਂ ਨੇ ਬਣ ਗਈਆਂ ਸੀ, ਜਿਹੜਾ ਆ ਕਿ ਜਲ ਸਪਲਾਈ ਵਿਭਾਗ ਵੱਲੋਂ ਜਿਹੜਾ ਆ ਪਾਣੀ ਪਿੰਡਾਂ ਦੇ ਵਿੱਚ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਪਰ ਤੁਹਾਨੂੰ ਦੱਸ ਦਈਏ ਕਿ ਜਲ ਵਿਭਾਗ ਦੀਆਂ ਜਿਹੜੀਆਂ ਨੇ ਬਹੁਤ ਸਾਰੀਆਂ ਕਮੀਆਂ ਪਾਈਆਂ ਗਈਆਂ ਕਿ ਉਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪਾਣੀ ਜਿਹੜਾ ਆ ਦਿਨ ਬਾ ਦਿਨ ਗੰਦਾ ਹੋਣ ਲੱਗ ਪਿਆ, ਲੋਕ ਤਰੱਕੀ ਦੀ ਰਾਹ ਵੱਲ ਨੂੰ ਜਾਣ ਲੱਗ ਪਏ ਤੇ ਘਰ ਘਰ ਦੇ ਵਿੱਚ ਜਿਹੜਾ ਆ ਸਮਰਸੀਬਲ ਪੰਪ ਵੀ ਲੱਗਣੇ ਸ਼ੁਰੂ ਹੋ ਗਏ, ਪਰ ਕਿਤੇ ਨਾ ਕਿਤੇ ਉਹਨਾਂ ਪੰਪਾਂ ਦਾ ਪਾਣੀ ਹੈ ਜਿਹੜਾ ਉਹ ਗੰਦਾ ਹੋਣਾ ਸ਼ੁਰੂ ਹੋ ਗਿਆ। ਪਰ ਸਵਸਥ ਪਾਣੀ ਦੀ ਜਿਹੜੀ ਉਹ ਜ਼ਿਆਦਾ ਜਿਹੜੀ ਹੈ ਲੋੜ ਰਹੀ। ਜਲ ਸਪਲਾਈ ਦਾ ਪਾਣੀ ਪਿੰਡ ਦੇ ਵਿੱਚ ਆਉਂਦਾ ਜ਼ਰੂਰ ਆ, ਪਰ ਬਹੁਤ ਘੱਟ, ਤੇ ਜਿੱਥੇ ਵੀ ਆਉਂਦਾ ਉੱਥੇ ਵੀ ਗੰਦਾ ਪਾਣੀ ਆਉਂਦਾ ਆ। ਉਹਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਅਸੀਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਜਲ ਸਪਲਾਈ ਦੀ ਜਿਹੜੀ ਟੂਟੀ ਦਾ ਪਾਣੀ ਹੈ ਬਿਲਕੁਲ ਨਾਲੀ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਉਹ ਉੱਪਰ ਨੂੰ ਆ ਰਿਹਾ ਤੇ ਗੰਦਾ ਪਾਣੀ ਜਿਹੜਾ ਆ ਉਹ ਬਾਹਰ ਨੂੰ ਆਉਂਦਾ ਆ। ਪਰ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਜਿਹੜਾ ਆ ਉਹ ਇੱਕ ਵਧੀਆ ਮਤਾ ਪਾਸ ਕਰਕੇ ਤੇ ਵਧੀਆ ਤਰੀਕੇ ਦੇ ਨਾਲ ਸਵਸਥ ਪਾਣੀ ਮੁਹੱਲਿਆਂ ਦੇ ਵਿੱਚ ਪਹੁੰਚਾਉਣ ਦੇ ਲਈ ਜਿਹੜਾ ਆ ਸਰਕਾਰਾਂ ਦਾ ਵਧੀਆ ਉਪਰਾਲਾ, ਪੰਚਾਇਤਾਂ ਦਾ ਵਧੀਆ ਉਪਰਾਲਾ। ਪਿਛਲੀ ਪੰਚਾਇਤ ਨੇ ਵੀ ਇਹ ਉਪਰਾਲਾ ਕੀਤਾ ਤੇ ਨਵੀਂ ਬਣੀ ਪੰਚਾਇਤ ਨੇ ਵੀ ਇਸ ਚੀਜ਼ ਨੂੰ ਜਿਹੜਾ ਆ ਕੰਟੀਨਿਊ ਰੱਖਿਆ। ਮੇਰੀ ਬੈਕ ਸਾਈਡ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਜਲ ਦੇ ਸਵਸਥਤਾ ਦੇ ਲਈ ਜਿਹੜਾ ਆ ਪਿੰਡ ਪਿੰਡ, ਥਾਂ ਥਾਂ, ਹਰ ਮੁਹੱਲੇ ਗਲੀ ਦੇ ਵਿੱਚ ਜਿਹੜਾ ਆ ਮੌਜੂਦਾ ਪੰਚਾਇਤ ਵੱਲੋਂ ਜਿਹੜੇ ਨੇ ਉਹ ਹੈਂਡ ਪੰਪ, ਯਾਨੀ ਕਿ ਪਹਿਲਾਂ ਛੋਟੇ ਨਲਕੇ ਘਰਾਂ ਦੇ ਵਿੱਚ ਹੁੰਦੇ ਸੀ, ਪਰ ਹੁਣ ਜਿਹੜੇ ਆ ਡੂੰਘੇ ਬੋਰ ਕਰਕੇ ਚੰਗੇ ਪਾਣੀ ਦੇ ਲਈ ਜਿਹੜਾ ਆ ਉਹ ਇੱਥੇ ਬੜੇ ਵੱਡੇ ਲੈਵਲ ਦਾ ਜਿਹੜਾ ਆ ਬੋਰ ਕੀਤਾ ਜਾ ਰਿਹਾ। ਤੁਸੀਂ ਦੇਖਦੇ ਪਏ ਹੋ ਵੀ ਹੈਂਡ ਪੰਪ ਜਿਹੜਾ ਮੁਹੱਲੇ ਦੇ ਵਿੱਚ ਲੱਗਣ ਦੇ ਲਈ ਜਿਹੜਾ ਆ ਉਹ ਤਿਆਰੀ ਚੱਲਦੀ ਪਈ ਹੈ, ਮਸ਼ੀਨ ਲੱਗੀ ਪਈ ਹੈ। ਸਾਡੇ ਨਾਲ ਇਸ ਟਾਈਮ ਪੰਚਾਇਤ ਵੀ ਮੌਜੂਦ ਆ। ਮੌਜੂਦਾ ਪੰਚਾਇਤ ਦਾ ਬੜਾ ਵੱਡਾ ਉਪਰਾਲਾ ਕਿ ਇਸ ਚੀਜ਼ ਨੂੰ ਜਿਹੜਾ ਕੰਟੀਨਿਊ ਰੱਖਿਆ ਤੇ ਹਰ ਮੁਹੱਲੇ ਦੇ ਵਿੱਚ ਸਵਸਥ ਪਾਣੀ ਪਹੁੰਚਾਉਣ ਦੇ ਲਈ ਜਿਹੜਾ ਆ ਉਹ ਨਲਕੇ ਜਿਹੜੇ ਆ ਲਗਾਏ ਜਾ ਰਹੇ ਆ। ਤੇ ਅੱਜ ਪਿੰਡ Gurdas Nangal ਦੀ ਇਸ ਖੂਹੀ, ਪੁਰਾਣੀ ਖੂਹੀ ਸੀ ਇੱਥੇ, ਜਿੱਥੇ ਕਿ ਅੱਜ ਸਵਸਥ ਪਾਣੀ ਦੇ ਲਈ ਦੁਬਾਰਾ ਤੋਂ ਜਿਹੜਾ ਆ ਉਹ ਪਾਣੀ ਦਾ ਬੋਰ ਹੋ ਰਿਹਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਮੇਰੇ ਨਾਲ ਹੀ ਇਸ ਟਾਈਮ ਪੰਚਾਇਤ ਮੌਜੂਦ ਹੈ ਸਾਰੀ ਦੀ ਸਾਰੀ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦਾ ਸਰਪੰਚ ਮੈਡਮ ਸਰਬਜੀਤ ਕੌਰ ਜੀ ਇੱਥੇ ਨੇ। ਮੈਮ, ਕੀ ਕਹਿਣਾ ਚਾਹੋਗੇ, ਪਾਣੀ ਗੰਦੇ ਹੋ ਗਏ, ਪਾਣੀ ਦੀ ਸਵਸਥਤਾ ਜਿਹੜੀ ਉਹ ਨਹੀਂ ਰਹੀ, ਭਾਵੇਂ ਉਹ ਮੋਟਰਾਂ ਦਾ ਪਾਣੀ ਹੋਵੇ ਤੇ ਭਾਵੇਂ ਉਹ ਟੈਂਕੀ ਦਾ ਪਾਣੀ ਹੋਵੇ। ਤਸਵੀਰਾਂ ਹੀ ਸਾਂਝੀਆਂ ਕੀਤੀਆਂ ਨੇ ਪਹਿਲਾਂ ਵੀ ਕਿ ਇੱਕ ਟੈਂਕੀ ਜਿਹੜੀ ਏ ਉਹ ਪਿੰਡ ਦੇ ਵਿੱਚ ਆ ਰਹੀ ਏ, ਪਰ ਉਹਦੀਆਂ ਟੂਟੀਆਂ ਨਾਲੀਆਂ ਦੇ ਵਿੱਚ ਖੁੱਲੀਆਂ ਜਾਂ ਲੀਕ ਹੋਈਆਂ ਪਈਆਂ ਨੇ, ਉਹ ਵੀ ਗੰਦਾ ਪਾਣੀ ਹੀ ਘਰਾਂ ਦੇ ਵਿੱਚ ਜਾਂਦਾ ਆ। ਤੇ ਹੁਣ ਜਿਹੜੇ ਇਹ ਨਲਕੇ ਆ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ DPC Punjabi ਦਾ ਧੰਨਵਾਦ ਕਰਦੀ ਹਾਂ, ਜੋ ਸਮੇਂ-ਸਮੇਂ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ। ਅਤੇ ਗੱਲ ਹੋ ਰਹੀ ਸੀ ਪਾਣੀਆਂ ਦੀ, ਅਤੇ ਪਾਣੀ ਹੁਣ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ, ਪਾਣੀ ਬਹੁਤ ਗੰਦੇ ਹੋ ਗਏ ਨੇ, ਕੋਈ ਵੀ ਚੀਜ਼ ਸਵੱਛ ਨਹੀਂ, ਕਿਉਂਕਿ ਕੂੜੇ ਦਾ ਕੋਈ ਪ੍ਰਬੰਧ ਨਹੀਂ ਹੈਗਾ ਅਤੇ ਜਾਣਾ ਕਿ ਗਟਰਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਉਹਦੇ ਕਰਕੇ ਜਿਹੜਾ ਘਰਾਂ ਦਾ ਪਾਣੀ ਆ ਉਹ ਪੀਲਾ ਪੈਣ ਲੱਗ ਗਿਆ। ਅਤੇ ਪਹਿਲਾਂ ਅਸੀਂ ਸੁਣਦੇ ਸੀ, ਆਪਣੇ ਨਾਨੀਆਂ ਕੋਲੋਂ, ਵੱਡਿਆਂ ਬਜ਼ੁਰਗਾਂ ਕੋਲੋਂ ਸੁਣਦੇ ਸੀ ਕਿ ਜਿਹੜੇ ਪਹਿਲੇ ਪਾਣੀ ਸੀ ਉਹ ਖੂਹੀਆਂ ਤੋਂ ਜਿਹੜੇ ਸੀ ਲੋਕ ਭਰਦੇ ਸੀ ਅਤੇ ਉਹ ਪਾਣੀ ਕਿਤੇ ਨਾ ਕਿਤੇ ਵਧੀਆ ਸੀ ਸਿਹਤ ਵਾਸਤੇ ਵੀ। ਅਤੇ ਅੱਜ ਗੰਦਾ ਪਾਣੀ ਪੀ ਕੇ ਮੇ ਮੇਰੇ ਹਿਸਾਬ ਨਾਲ ਵੀ ਹਰ ਤਕਰੀਬਨ ਹਰ ਘਰ ਵਿੱਚ ਕੋਈ ਨਾ ਕੋਈ ਬੰਦਾ ਬਿਮਾਰ ਆ। ਔਰ ਇਹ ਜਿਹੜੇ ਸਰਕਾਰੀ ਅੱਜ ਜਿਹੜਾ ਅਸੀਂ ਇਹ ਉਪਰਾਲਾ ਕੀਤਾ ਆ, ਫਸਟ ਜਿਹੜਾ ਸੀ ਮੇਰਾ ਇਹੀ ਇੱਕ ਸੁਪਨਾ ਸੀ ਕਿ ਜਿਹੜਾ ਪਿੰਡ ਨੂੰ ਸਵਸਥ ਪਾਣੀ ਦਿੱਤਾ ਜਾਏ। ਪਹਿਲਾਂ ਵੀ ਨਲਕੇ ਇੱਥੇ ਪੰਚਾਇਤਾਂ ਨੇ ਥੋੜ੍ਹੇ ਬਹੁਤੇ ਲਗਾਏ ਸੀਗੇ, ਲੇਕਿਨ ਹੁਣ ਪੰਜ ਨਲਕੇ ਲਗਾਏ ਗਏ ਨੇ, ਤਾਂ ਕਿ ਇੱਕ ਤਾਂ ਦੋ ਫਾਇਦੇ ਨੇ ਇਹਨਾਂ ਨੂੰ। ਇੱਕ ਤਾਂ ਸਵਸਥ ਪਾਣੀ, ਘਰਾਂ ਦੇ ਵਿੱਚੋਂ ਜਿਹੜਾ ਫਿਲਟਰ ਲਗਾਉਂਦੇ ਨੇ ਉਹਨੂੰ ਮਹੀਨੇ ਬਾਅਦ ਸਾਫ਼ ਕਰਨਾ ਪੈਂਦਾ ਅਤੇ ਉਹ ਫਿਰ ਗੰਦਾ ਹੋ ਜਾਂਦਾ, ਫਿਰ ਪੈਸੇ ਲੱਗਦੇ ਆ। ਇਹ ਇੱਕ ਸਵਸਥ ਪਾਣੀ ਆ ਔਰ ਇਹ ਮੈਨੂੰ ਲੱਗਦਾ ਵਾ ਕਿ ਇਹਦੇ ਨਾਲ ਟਾਈਫਾਇਡ ਵੀ ਜਿਹੜਾ ਕਹਿੰਦੇ ਇਸ ਪਾਣੀ ਦੇ ਨਾਲ ਠੀਕ ਹੁੰਦਾ ਔਰ ਇਹ ਪਾਣੀ ਸ਼ੁੱਧ ਵਾ ਔਰ ਇਹਨੂੰ ਅਸੀਂ ਜਿੰਨਾ ਚਿਰ ਮਰਜ਼ੀ ਰੱਖ ਲਈਏ ਪੀਲਾ ਨਹੀਂ ਪੈਂਦਾ। ਔਰ ਇਹ ਬਹੁਤ ਵੱਡਾ ਸਾਡੇ ਪਿੰਡ ਵਾਸਤੇ ਵੀ ਇੱਕ ਗੋਡ ਗਿਫਟ ਵਾ ਕਿ ਜਿਹੜੇ ਸਾਡੇ ਪਿੰਡ ਵਿੱਚ ਜਿਹੜੇ ਨਲਕੇ ਆਏ ਸੀ ਔਰ ਸਾਡੀ ਸਾਰੀ ਪੰਚਾਇਤ ਨੇ ਇੱਕ ਉਪਰਾਲਾ ਕਰਕੇ ਇਹ ਲਗਾਏ ਨੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿੱਥੇ ਜਿੱਥੇ ਰਿਕੁਆਇਰਮੈਂਟ ਹੋਏਗੀ ਪਾਣੀ ਦੀ, ਅਸੀਂ ਇਹ ਉਪਰਾਲੇ ਕਰਾਂਗੇ।
ਮੈਡਮ, ਬਹੁਤ ਵਧੀਆ ਗੱਲ ਹੈ ਕਿ ਇਹ ਪੁਰਾਣੀਆਂ ਸਰਕਾਰਾਂ ਜਾਂ ਪੁਰਾਣੀ ਪੰਚਾਇਤ ਨੇ ਵੀ ਇਹ ਨਲਕੇ ਲਵਾਏ ਸੀ, ਪਰ ਕਈਆਂ ਥਾਵਾਂ 'ਤੇ ਦੇਖਿਆ ਜਾਂਦਾ ਕਿ ਨਵੀਆਂ ਪੰਚਾਇਤਾਂ ਆਉਂਦੀਆਂ ਅਤੇ ਇਹਨਾਂ ਚੀਜ਼ਾਂ ਨੂੰ ਦੱਬ ਦਿੰਦੀਆਂ ਨੇ, ਪਰ ਇਹ ਚੀਜ਼ ਨੂੰ ਤੁਸੀਂ ਅਜੇ ਵੀ ਕੰਟੀਨਿਊ ਰੱਖਿਆ, ਜਿਹੜੇ ਬਚੇ ਨਲਕੇ ਸੀ ਉਹ ਲਵਾਏ ਨੇ ਅਤੇ ਲਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਕਿਉਂਕਿ ਜਿਹੜਾ ਵੀ ਕੋਈ ਮੈਂਬਰ ਆਉਂਦੇ ਨੇ, ਸਰਪੰਚ ਆਉਂਦੇ ਨੇ, ਸਰਕਾਰਾਂ ਆਉਂਦੀਆਂ ਨੇ, ਉਹ ਹਰ ਸਰਕਾਰ ਇਹੀ ਕਹਿੰਦੀ ਕਿ ਮੈਂ ਆਪਣਾ ਬੈਸਟ ਦੇਵਾਂ। ਲੇਕਿਨ ਅਸੀਂ ਕਿਸੇ ਨੂੰ ਮਾੜਾ ਕਹਿਣ ਦੀ ਬਜਾਏ ਜੋ ਸਾਨੂੰ ਮੌਕਾ ਮਿਲਿਆ ਅਸੀਂ ਉਸ ਨੂੰ ਵੇਖਣਾ ਚਾਹੁੰਦੇ ਕਿ ਅਸੀਂ ਕਿੱਦਾਂ ਬੈਸਟ ਬਣਾਉਣਾ, ਨਾ ਕਿ ਅਸੀਂ ਕਿਸੇ ਦੇ ਖਿਲਾਫ ਬੋਲੀਏ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੂੜੇ ਦੇ ਕਰ ਰਹੇ ਹਾਂ, ਉਹ ਵੀ ਇੱਕ ਜਿਹੜਾ ਸਵਸਥਤਾ ਥਾਂ ਥਾਂ 'ਤੇ ਗਿਰਿਆ ਪਿਆ ਵਾ, ਲੇਕਿਨ ਹਜੇ ਸਾਡੇ ਕੋਲ ਸ਼ੁਰੂ ਹੋਇਆ ਸਮਾਂ ਔਰ ਸਾਨੂੰ ਸਾਰੇ ਪਿੰਡ ਦਾ ਸਹਿਯੋਗ ਵੀ ਚਾਹੀਦਾ ਵਾ, ਕਿਉਂਕਿ ਅਸੀਂ ਕੋਈ ਪੱਖਪਾਤ ਨਾਲ ਨਹੀਂ ਚੱਲਣਾ ਚਾਹੁੰਦੇ ਕਿ ਇਹ ਬੰਦੇ ਸੀ, ਇਹਨੇ ਇਹ ਜੀ ਸਾਡੇ, ਉਹ ਸਾਰੀਆਂ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੁਣ, ਕਿਉਂਕਿ ਹੁਣ ਸਿਰਫ ਮੈਟਰ ਕਰਦਾ ਐਜ਼ ਏ ਵਲੰਟੀਅਰ ਕੰਮ ਕਰਨਾ ਚਾਹੁੰਦੇ ਅਸੀਂ, ਸਾਡੀ ਪੂਰੀ ਪੰਚਾਇਤ।
ਮੈਡਮ, ਹੁਣ ਤੱਕ ਕਿੰਨਵਾਂ ਨਲਕਾ ਜਿਹੜਾ ਇਹ ਲੱਗਦਾ ਪਿਆ?
ਇਹ ਹੁਣ ਤੱਕ ਪੰਜਵਾਂ ਨਲਕਾ ਲੱਗ ਗਿਆ। ਫਸਟ ਨਲਕਾ ਜਿਹੜਾ ਸੀ ਸਟੋਰ 'ਤੇ ਲੱਗਾ, ਉੱਥੇ ਬੱਚਾ ਬੱਚਿਆਂ ਦੀਆਂ ਬੱਸਾਂ ਖੜ੍ਹਦੀਆਂ ਸੀ ਅਤੇ ਬੱਚਿਆਂ ਨੂੰ ਪਾਣੀ ਦੀ ਗਰਮੀਆਂ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ ਅਤੇ ਇਸ ਉੱਥੇ ਲਗਾਇਆ ਫਸਟ ਅਸੀਂ। ਇੱਕ ਅਸੀਂ ਗੁਰਦੁਆਰਾ ਸਾਹਿਬ ਲਾਇਆ, ਕਿਉਂਕਿ ਉਹਦੇ ਸਾਢੇ ਤਿੰਨ ਸੌ ਦੀ ਆਬਾਦੀ ਹੈ, ਲੇਕਿਨ ਨਲਕਾ ਕੋਈ ਨਹੀਂ ਸੀ।
ਇੱਕ ਅਸੀਂ ਆਪਣਾ ਜੰਜ ਘਰ ਦੇ ਵਿੱਚ ਲਾਇਆ ਕ੍ਰਿਸਚਨ ਮਹੱਲੇ, ਉੱਥੇ ਵੀ ਚਾਰ ਪੰਜ ਸੌ ਦੀ ਆਬਾਦੀ ਆ, ਪਰ ਨਲਕਾ ਕੋਈ ਨਹੀਂ ਸੀ ਹੈਗਾ। ਅਤੇ ਜਿੱਥੇ ਜਿੱਥੇ ਮੈਨੂੰ ਲੱਗਾ, ਇੱਕ ਅਸੀਂ ਕਲੋਨੀਆਂ, ਉੱਥੇ ਵੀ ਸਾਡੀ ਪੰਜ ਸੌ ਦੀ ਆਬਾਦੀ ਸੀ, ਉੱਥੇ ਹਜੇ ਫਿਲਹਾਲ ਅਸੀਂ ਇੱਕ ਹੀ ਦੇ ਸਕੇ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਉੱਥੇ ਜਿਹੜਾ ਪਾਣੀ ਦਾ ਉਹ ਖਿਆਲ ਰੱਖਾਂਗੇ। ਅਤੇ ਇੱਥੇ ਵੀ ਤਿੰਨ ਚਾਰ ਸੌ ਦੀ ਆਬਾਦੀ ਸੀ, ਜਿਹੜਾ ਇੱਥੇ ਅੱਜ ਨਲਕਾ ਲੱਗਿਆ।
ਇਸ ਟਾਈਮ ਸਾਡੇ ਨਾਲ ਇੱਕ ਬਹੁਤ ਹੀ ਪੁਰਾਣੇ ਬਜ਼ੁਰਗ ਵੀ, ਜਿਨ੍ਹਾਂ ਨੇ ਪੁਰਾਣੀਆਂ ਖੂਹੀਆਂ ਵੀ ਵੇਖੀਆਂ ਤੇ ਪੁਰਾਣੇ ਕੰਮ ਵੀ ਵੇਖੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਾਣੀ ਨੂੰ ਲੈ ਕੇ ਕੀ ਕਹਿ ਕੀ ਕਹਿਣਾ ਚਾਹੋਗੇ ਤਾਏ ਤੁਸੀਂ?
ਪਾਣੀ ਜੀ ਆ ਬਹੁਤ ਵਧੀਆ ਜਿਹੜਾ ਇਹਨਾਂ ਕੀਤਾ ਪੰਚਾਇਤ ਨੇ ਉਪਰਾਲਾ ਨਲਕਿਆਂ ਦਾ, ਬਹੁਤ ਸ਼ਾਨਦਾਰ ਕੀਤਾ ਅਤੇ ਬਹੁਤ ਵਧੀਆ ਥਾਂ ਲੱਗਾ ਹੈ। ਹਾਂ, ਬਸ ਮੈਂ ਤਾਂ ਇੰਨਾ ਕਹਿਣਾ ਚਾਹੁੰਦਾ।
ਤੇ ਪਾਣੀ ਜਿਹੜੇ ਘਰਾਂ ਦੇ ਉਹ ਜ਼ਿਆਦਾਤਰ ਗੰਦੇ ਹੋ ਚੁੱਕੇ ਆ, ਤੇ ਇਹ ਕਿੰਨੀ ਕੁ ਜ਼ਰੂਰਤ ਸੀ ਨਲਕੇ ਦੀ ਲਗਭਗ?
ਨਲਕਿਆਂ ਦੀ ਜ਼ਰੂਰਤ ਜੀ ਪਹਿਲਾਂ ਦੇ ਲੋਕਾਂ ਪਟਾ ਤੇ ਨਲਕੇ, ਮੋਟਰਾਂ ਲਵਾ ਲਈਆਂ ਅਤੇ ਉਹਨਾਂ ਵਿੱਚ ਮੋਟਰਾਂ ਦਾ ਪਾਣੀ ਵੀ ਖਰਾਬ ਆਉਣ ਲੱਗ ਪਿਆ ਅਤੇ ਉਹ ਰਿਹਾ ਨਹੀਂ, ਕੋਈ ਮਜ਼ਾ ਨਹੀਂ ਰਿਹਾ ਸਿਹਤ ਦਾ। ਸਾਰੀ ਦੁਨੀਆ ਕੋਈ ਕਿਸੇ ਪਾਸੇ ਨੂੰ ਬਿਮਾਰ ਪਿਆ, ਕੋਈ ਕਿਸੇ ਪਾਸੇ ਨੂੰ ਬਿਮਾਰ ਪਿਆ। ਇਹ ਪਾਣੀ ਫਿਲਟਰਾਂ ਨਾਲੋਂ ਵਧੀਆ, ਸੁੱਚਾ ਪਾਣੀ, ਸਾਫ਼, ਤਿੰਨ ਸੌ ਫੁੱਟ ਜਿਹੜਾ ਡੂੰਘਾ ਪਾਣੀ ਆਉਣਾ, ਉਹਦੇ ਨਾਲ ਬਹੁਤ ਵਧੀਆ ਬੰਦੇ ਦੀ ਸਿਹਤ ਵਾਸਤੇ ਚੰਗਾ ਹੈ ਜੀ।
ਹਾਂ, ਤੇ ਕੀ ਕਹਿਣਾ ਚਾਹੋਗੇ ਮੌਜੂਦਾ ਪੰਚਾਇਤ ਦੇ ਲਈ?
ਮੌਜੂਦਾ ਪਹਿਲੇ ਮੈਂ ਬਹੁਤ ਇਹਨਾਂ ਨੂੰ ਥਾਪੀ ਦਿੰਦਾ ਕਿ ਇਹਨਾਂ ਬਹੁਤ ਵਧੀਆ ਉਪਰਾਲਾ ਚੁੱਕਿਆ ਅਤੇ ਬਹੁਤ ਵਧੀਆ ਕੰਮ ਕੀਤਾ।
ਬਿਲਕੁਲ ਜੀ। ਇਸ ਟਾਈਮ ਸਾਡੇ ਨਾਲ ਮਹੱਲਾ ਨਿਵਾਸੀ ਵੀ ਮੌਜੂਦ ਨੇ, ਜਿਨ੍ਹਾਂ ਦੇ ਬਿਲਕੁਲ ਘਰਾਂ ਦੇ ਲਾਗੇ ਨਲਕਾ ਲੱਗ ਰਿਹਾ ਆ। ਕੀ ਕਹਿਣਾ ਚਾਹੋਗੇ ਚੰਗੇ ਪਾਣੀ ਵਾਸਤੇ?
ਬਹੁਤ ਵਧੀਆ ਬੋਰ ਹੋਣ ਡਿਆ, ਚੰਗਾ ਹੋਣ ਡਿਆ, ਬ- ਬਹੁਤ ਵਧੀਆ ਪਾਣੀ ਮਿਲੂਗਾ। ਜਿਹੜਾ ਘਰਾਂ 'ਚ ਬੋਰ ਕੀਤੇ ਪਾਣੀ ਇੱਕ ਮਾਸਾ ਵੀ ਹੈ ਨਹੀਂ ਠੀਕ।
ਜਦੋਂ ਕਿਤੇ ਬੱਤੀ ਬੰਦ ਹੋ ਜਾਂਦੀ ਉਦੋਂ ਵੀ?
ਬੱਤੀ ਬੰਦ ਹੋਏ, ਫਿਲਟਰ ਫਿਲਟਰ ਵੀ ਲਾਉਣਾ ਤਾਂ ਵੀ ਕ- ਕ- ਤਾਂ ਵੀ ਨਹੀਂ ਪਾਣੀ ਸਹੀ ਆਉਂਦਾ। ਉਹ ਮਹੀਨੇ ਬਾਅਦ ਤਾਂ ਵੈਸੇ ਖਰਾਬ ਹੋ ਜਾਂਦਾ ਉਹ।
ਬਿਲਕੁਲ। ਅੱਛਾ, ਇਹੀ ਗੱਲ ਮੈਂ ਕਹਿਣ ਲੱਗਾ ਜੀ ਵੀ ਜਿੰਨੇ ਵੀ ਬੋਰ ਨੇ ਤਕਰੀਬਨ ਤਕਰੀਬਨ ਘਰਾਂ ਦੇ ਵਿੱਚ ਉਹ ਗੰਦੇ ਪਾਣੀ ਹੋ ਚੁੱਕੇ ਨੇ। ਫਿਲਟਰ ਬੇਸ਼ੱਕ ਅਸੀਂ ਮਹਿੰਗੇ ਤੋਂ ਮਹਿੰਗੇ ਲਾਏ ਨੇ, ਪਰ ਉਹ ਫਿਲਟਰ ਵੀ ਜਿਹੜੇ ਆ ਦੂਜੇ ਤੀਜੇ ਦਿਨ ਜਿਹੜੇ ਆ ਉਹ ਜਾਮ ਹੋ ਜਾਂਦੇ ਨੇ। ਤੇ ਹੁਣ ਜਿਹੜੇ ਨੇ ਇਸ ਟਾਈਮ ਪੰਚਾਇਤ ਦਾ ਬਹੁਤ ਵਧੀਆ ਉਪਰਾਲਾ, ਜਿਹੜਾ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਜਿਹੜੇ ਪੰਪ ਨੇ ਉਹ ਲਗਾਏ ਜਾ ਰਹੇ ਨੇ, ਹੈਂਡ ਪੰਪ ਜਿਹੜੇ ਨੇ ਉਹ ਗਲੀ ਗਲੀ, ਮੁਹੱਲੇ ਮੁਹੱਲੇ, ਜਿੱਥੇ ਜਿੱਥੇ ਵੀ ਜ਼ਰੂਰਤ ਆ ਉੱਥੇ ਉੱਥੇ ਜਿਹੜਾ ਆ ਇਹਨਾਂ ਪੰਪਾਂ ਨੂੰ ਲਗਾ ਕੇ ਜਿਹੜਾ ਆ ਉਹ ਸਵਸਥ ਪਾਣੀ ਦੇਣ ਦੀ ਜਿਹੜੀ ਇਹ ਪੰਚਾਇਤ ਦਾ ਬਹੁਤ ਵਧੀਆ ਉਪਰਾਲਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ DPC Punjabi ਦੇ ਉੱਤੇ। ਅਸੀਂ ਇੱਕ ਗੱਲ ਕਰਨੀ ਚਾਹਾਂਗੇ ਮੈਮ, ਤੁਸੀਂ ਇੱਕ ਕੈਂਪ ਲਾਉਣ ਬਾਰੇ ਗੱਲ ਕਰ ਰਹੇ ਸੀ।
ਹਾਂਜੀ, ਸਾਡੇ ਇੱਥੇ ਤੀਹ ਤਰੀਕ ਨੂੰ ਇੱਕ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲੱਗ ਰਿਹਾ ਆਮ ਆਦਮੀ ਪਾਰਟੀ ਵੱਲੋਂ, ਔਰ ਇਹ ਸਾਰੇ ਪੰਚਾਇਤ ਦੇ ਸਹਿਯੋਗ ਨਾਲ ਲੱਗ ਰਿਹਾ। ਅਤੇ ਇੱਥੇ ਮਤਲਬ ਜੇ ਕਿਸੇ ਦਾ ਆਧਾਰ ਕਾਰਡ ਨਹੀਂ ਬਣਿਆ, ਕਿਸੇ ਦਾ ਪੈਨ ਕਾਰਡ ਨਹੀਂ ਬਣਿਆ, ਬੈਂਕ ਵਾਲਿਆਂ ਨੂੰ ਵੀ ਬੁਲਾਇਆ, ਸਾਰੇ ਤਹਿਸੀਲਦਾਰ ਨੂੰ ਵੀ ਬੁਲਾਇਆ, ਬਿਜਲੀ ਆਫਿਸਰ ਵੀ ਆਉਣਗੇ। ਤੀਹ ਤਰੀਕ ਨੂੰ ਇਹ ਬਹੁਤ ਵੱਡਾ ਮੇਲਾ ਲਗਾਇਆ ਜਾ ਰਿਹਾ ਔਰ ਕਿਲ੍ਹਾ ਸਾਹਿਬ 'ਚ ਲਗਾਇਆ ਜਾ ਰਿਹਾ, ਰਾਸ਼ਨ ਕਾਰਡ ਵੀ ਬਣਨਗੇ।
ਔਰ ਇਹ ਜਿੰਨੇ ਵੀ ਹੁਣ ਇਹਨਾਂ ਦੇ ਰਾਸ਼ਨ ਕਾਰਡ ਜਾਂ ਜਿਹੜੀ ਵੀ ਚੀਜ਼ ਕਰਨਗੇ, ਇਹ ਆਪਣੀ ਇੱਕ ਪਿਕ ਲੈ ਲੈਣ ਤਾਂ ਕਿ ਅਸੀਂ ਕੱਲ੍ਹ ਨੂੰ ਉਹਨਾਂ ਅਫਸਰਾਂ ਨੂੰ ਪੁੱਛਣ ਵਾਲੇ ਬਣੀਏ ਵੀ ਆਹ ਤੁਹਾਨੂੰ ਇੰਨੀ ਤਰੀਕ ਨੂੰ ਅਸੀਂ ਦਿੱਤੇ ਸੀ ਅਤੇ ਇਹ ਸਾਡੇ ਕਿਉਂ ਨਹੀਂ ਬਣੇ ਹੈਗੇ। ਅਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹ ਸੱਦਾ ਦਿੰਦੀ ਹਾਂ ਕਿ ਤੀਹ ਤਰੀਕ ਨੂੰ ਹੁੰਮ ਹੁਮਾ ਕੇ ਆਪਣੇ ਜਿੰਨੇ ਵੀ ਰੁਕੇ ਹੋਏ ਕੰਮ ਆ, ਉਹ ਕਿਲ੍ਹਾ ਸਾਹਿਬ ਆਣ ਕੇ ਕਰਵਾਉਣ।
ਬਿਲਕੁਲ ਜੀ, ਅ, ਇੱਕ ਜਿਹੜਾ ਆ ਜ਼ਰੂਰੀ ਸੂਚਨਾ ਵੀ ਦਿੱਤੀ ਗਈ ਹੈ ਵੀ ਤੀਹ ਤਰੀਕ ਨੂੰ ਇੱਕ ਅ, ਕੈਂਪ ਲੱਗ ਰਿਹਾ ਆ ਅ, ਸਰਕਾਰ ਵੱਲੋਂ, ਅ, ਜਿਹਦੇ 'ਚ ਬਹੁਤ ਸਾਰੀਆਂ ਸਹੂਲਤਾਂ ਜਾਂ ਜਿਹੜੇ ਕੰਮ ਰੁਕੇ ਹੋਏ ਨੇ ਉਹ ਕਰਨ ਦੇ ਲਈ ਜਿਹੜਾ ਆ ਉਹ ਕੈਂਪ ਲਗਾਇਆ ਜਾ ਰਿਹਾ ਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਜਿਹੜੀ ਗੱਲ ਅਸੀਂ ਪਾਣੀਆਂ ਦੀ ਕਰਦੇ ਪਏ ਸੀ, ਸਵਸਥ ਪਾਣੀ ਦੇ ਲਈ ਜਿਹੜਾ ਆ ਉਹ ਇੱਕ ਡੂੰਘਾ ਬੋਰ ਜਿਹੜਾ ਕਿ ਤਿੰਨ ਸੌ ਫੁੱਟ ਦੀ ਦੂਰੀ ਤੇ ਜਿਹੜਾ ਆ ਉਹ ਹੋ ਕੇ ਤੇ ਇੱਕ ਸਵਸਥ ਪਾਣੀ ਦੇ ਲਈ ਜਿਹੜਾ ਆ ਵੱਡਾ ਉਪਰਾਲਾ ਜਿਹੜਾ ਆ ਪੰਚਾਇਤ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।